ਤਾਂ ਮਾਂ ਬਗਲਾਮੁਖੀ ਧਾਮ ਦੇ ਜਿਹੜੇ ਮੁੱਖ ਸੇਵਾਦਾਰ ਨੇ ਮਹੰਤ ਪ੍ਰਵੀਨ ਚੌਧਰੀ ਜੀ, ਉਹ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਮਹੰਤ ਜੀ, ਅੱਜ ਕਿੰਨੀ ਖੁਸ਼ੀ ਆ ਬਈ ਮਹਾਮਾਈ ਦੇ ਦਰਬਾਰ 'ਚ ਜਿਹੜੀ ਰੌਣਕਾਂ ਲੱਗੀਆਂ?
ਦੇਖੋ, ਮੈਂ ਰੋਜ਼ ਇੱਕ ਗੱਲ ਕਹਿੰਦਾ, ਸਾਡੀ ਮਾਂ ਨੇ ਜੱਗ ਰਚਾਇਆ, ਅੱਜ ਮੌਜਾਂ ਹੀ ਮੌਜਾਂ। ਮਾਂ ਬਗਲਾਮੁਖੀ ਦੀ ਦੇ ਵਿੱਚ ਦੋ ਸੌ ਇਕਤਾਲੀ ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ। ਲੱਖਾਂ ਲੋਕਾਂ ਦੀ ਆਸਥਾ ਦਾ ਕੇਂਦਰ ਬਣ ਚੁੱਕਿਆ ਮਾਂ ਬਗਲਾਮੁਖੀ ਧਾਮ। ਚਾਰ ਲੋਕਾਂ ਦਾ ਸਫ਼ਰ ਅੱਜ ਲੱਖਾਂ ਲੋਕਾਂ ਦੀ ਆਸਥਾ ਦਾ ਕੇਂਦਰ ਬਣ ਚੁੱਕਿਆ। ਪੂਰੇ ਪੰਜਾਬ ਤੋਂ ਨਹੀਂ, ਪੂਰੇ ਦੇਸ਼ ਤੋਂ ਲੋਕ ਆ ਰਹੇ ਨੇ, ਵਿਦੇਸ਼ਾਂ ਤੋਂ ਲੋਕ ਪਹੁੰਚ ਰਹੇ ਨੇ। ਮਹਾਰਾਣੀ ਦੀ ਇਹ ਆਸ਼ੀਰਵਾਦ ਹੀ ਹੈ, ਸਾਰੀ ਦੁਨੀਆ ਇੱਥੇ ਆ ਕੇ ਪਾਰਟਿਸਿਪੇਟ ਕਰ।
ਇੱਕ ਖਾਸ ਗੱਲ ਹੋਰ ਦੇਖਣ ਨੂੰ ਮਿਲਦੀ ਬਈ ਇਸ ਜਗ੍ਹਾ ਤੇ ਆ ਕੇ ਧਰਮ ਦੇ, ਮਜ਼ਹਬ ਦੇ, ਜਾਤਾਂ ਦੇ ਸਾਰੇ ਬੰਦੇ ਟੁੱਟ ਜਾਂਦੇ ਨੇ।
ਮਾਂ ਹੈ ਨਾ, ਮਾਂ ਦਾ ਕੋਈ ਧਰਮ ਜਾਤ ਨਹੀਂ ਹੁੰਦੀ ਔਰ ਮਾਂ ਦਾ ਘਰ ਹੈ। ਸਾਨੂੰ ਵੱਡੀ ਗੱਲ ਹੈ, ਮਾਂ ਬਗਲਾਮੁਖੀ ਧਾਮ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਵੀ ਹੈ ਔਰ ਇਸ ਜਗ੍ਹਾ ਤੇ ਕਿਸੇ ਜਾਤੀ, ਕਿਸੇ ਵਰਨ ਨਾਲ ਨਹੀਂ ਵੰਡਿਆ ਜਾਂਦਾ ਔਰ ਨਾ ਹੀ ਕਿਸੇ ਤੋਂ ਕੋਈ ਸ਼ੁਲਕ ਲਿਆ ਜਾਂਦਾ ਵੀ ਵੀ ਉਹ ਪੈਸਾ ਦੇਗਾ ਉਹੀ ਜਜਮਾਨ ਬਣੇਗਾ। ਜੋ ਵੀ ਦੇਗਾ, ਮਹਾਰਾਣੀ ਦੀ ਅਰਦਾਸ ਕਰੇ ਔਰ ਆਹੁਤੀ ਪਾਵੇ, ਆਪਣਾ ਜੀਵਨ ਸੁਖੀ।
ਸਕੂਲਾਂ ਦੇ ਛੋਟੇ ਛੋਟੇ ਬੱਚੇ ਆ ਰਹੇ ਨੇ, ਉਹ ਮਹਾਮਾਈ ਤੋਂ ਆਪਣੀਆਂ ਮੁਰਾਦਾਂ ਮੰਗ ਰਹੇ ਨੇ, ਧਰਮ ਦੇ ਨਾਲ, ਸੱਭਿਆਚਾਰ ਦੇ ਨਾਲ।
ਦੇਖੋ, ਮੈਂ ਕਿਹਾ ਨਾ, ਆਪਸੀ ਭਾਈਚਾਰਕ ਸਾਂਝ ਸਾਡੀ ਮੇਰਾ ਕੀ ਸਾਹਮਣਾ ਜੋੜਦਾ, ਮਾਂ ਬਗਲਾਮੁਖੀ ਪਰਿਵਾਰ ਕੀ ਚਾਹੁੰਦਾ, ਸਾਰਿਆਂ ਨੂੰ ਨਾਲ ਜੋੜ ਕੇ ਚੱਲਣਾ ਚਾਹੁੰਦਾ ਔਰ ਮਹਾਰਾਣੀ ਦੀ ਇਦਾਂ ਹੀ ਕਿਰਪਾ ਬਣੀ ਰਵੇ। ਔਰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਖੁੱਲ੍ਹਾ ਸੱਦਾ ਦਿੰਦਾ, ਆਓ ਆਪਾਂ ਮਿਲ ਕੇ ਪੰਜਾਬ ਦੀ ਤਰੱਕੀ ਲਈ, ਆਪਸੀ ਭਾਈਚਾਰਕ ਸਾਂਝ ਲਈ ਆਹੁਤੀ ਪਾਈਏ। ਆਓ ਮਿਲ ਕੇ ਐਸਾ ਮਿਸਾਲ ਕਾਇਮ ਕਰੀਏ ਵੀ ਅਸੀਂ ਸਾਰੇ ਇੱਕ ਹਾਂ ਔਰ ਪੰਜਾਬ ਦੀ ਧਰਤੀ ਪਵਿੱਤਰ ਧਰਤੀ ਹੈ, ਅਸੀਂ ਇਹਨੂੰ ਬਚਾ ਕੇ ਚੱਲੀਏ।
ਮੁਝੇ ਕਿਸ ਤਰੀਕੇ ਦਾ ਸਫ਼ਰ ਰਿਹਾ ਜਦੋਂ ਪਹਿਲਾ ਮਹਾਯੱਗ ਸੀ, ਉਹ ਕਿੰਨੇ ਘੰਟੇ ਦਾ ਤੇ ਉੱਥੋਂ ਸਫ਼ਰ ਤੁਰਦਾ ਤੁਰਦਾ ਅੱਜ ਦੋ ਸੌ ਤਰਤਾਲੀ ਘੰਟੇ ਤੱਕ ਆ ਗਿਆ?
ਦੇਖੋ, ਦੋ ਹਜ਼ਾਰ ਚੌਦਾਂ ਦੇ ਵਿੱਚ ਧਾਮ ਦੀ ਸਥਾਪਨਾ ਹੁੰਦੀ, ਬਹੱਤਰ ਘੰਟੇ ਨਾਲ ਇਹ ਸਫ਼ਰ ਸ਼ੁਰੂ ਹੁੰਦਾ ਹੈ। ਸਾਡੇ ਦੋ ਪਰਿਵਾਰ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਛਤਵਾਲ ਪਰਿਵਾਰ ਸਾਡੇ ਮਨਪ੍ਰੀਤ ਸਿੰਘ ਛਤਵਾਲ, ਉਹਨਾਂ ਦੀ ਪਤਨੀ ਤੇ ਅਸੀਂ ਦੋ ਚਾਰ ਜੀਆਂ ਨੇ ਅਸੀਂ ਇਹ ਸੁਪਨਾ ਦੇਖਿਆ। ਅੱਜ ਉਹ ਸੁਪਨਾ ਲੱਖਾਂ ਲੋਕਾਂ ਦੀ ਅੱਖਾਂ 'ਚ ਘੁੰਮਦਾ ਪਿਆ ਔਰ ਉਹ ਇਹ ਕਿਰਪਾ ਹੀ ਹੈ ਮਾਤਾ ਰਾਣੀ ਦੀ। ਦੇਖੋ, ਕਰਨ ਕਰਾਉਣ ਵਾਲੀ ਤਾਂ ਮਾਤਾ ਰਾਣੀ ਹੈ, ਵਿਅਕਤੀ ਵਿਸ਼ੇਸ਼ ਦਾ ਕੋਈ ਯੋਗਦਾਨ ਹੁੰਦਾ ਨਹੀਂ। ਮਾਤਾ ਰਾਣੀ ਦੀ ਅਧਿਅਕਸ਼ਤਾ 'ਚ ਹੀ ਸਾਰਾ ਕੁਝ ਚੱਲ ਰਿਹਾ, ਇਹ ਮਹਾਰਾਣੀ ਮਿਹਰ ਕਰਦੀ।
ਤੇ ਤੀਹ ਤੋਂ ਚਾਲੀ ਲੱਖ ਲੋਕਾਂ ਦਾ ਅਨੁਮਾਨ ਹੈ ਐਤਕੀ ਜਿਹੜੇ ਭਗਤ ਉਹ ਪਹੁੰਚ ਰਹੇ ਨੇ।
ਵੱਧ ਵੀ ਆ ਸਕਦੇ, ਘੱਟ ਵੀ ਆ ਸਕਦੇ, ਅਨੁਮਾਨ ਹੈ। ਅਨੁਮਾਨ ਕਦੀ ਮਾਤਾ ਰਾਣੀ ਦੀ ਇੱਛਾ ਹੈ, ਦੋ ਲੱਖ ਆਵੇ, ਪੰਜ ਲੱਖ ਆਵੇ, ਵੀਹ ਲੱਖ ਆਵੇ, ਉਹ ਮਾਂ ਦਾ। ਅਸੀਂ ਤਿਆਰੀ 'ਚ ਬੈਠੇ ਹਾਂ। ਸਾਡੇ ਸੇਵਾਦਾਰ ਹਜ਼ਾਰ ਦੇ ਕਰੀਬ ਸੇਵਾਦਾਰ ਦਿਨ ਰਾਤ ਡਟੇ ਹੋਏ ਨੇ। ਬਹੁਤ ਕਿਰਪਾ ਮਾਤਾ ਰਾਣੀ ਦੀ, ਸਭ ਦੇ ਘਰਾਂ 'ਚ ਸੁੱਖ ਸ਼ਾਂਤੀ।
ਸੀਐਮ ਭਗਵੰਤ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਹ
ਹਾਂ, ਉਹਨਾਂ ਦਾ ਵੀ ਪ੍ਰੋਗਰਾਮ ਹੈਗੇ ਨੇ ਅਗਲੇ ਹਫਤੇ, ਉਹਨਾਂ ਨੇ ਵੀ ਆਣਾ। ਗਵਰਨਰ ਪੰਜਾਬ ਵੀ ਆ ਰਹੇ, ਗਵਰਨਰ ਹਰਿਆਣਾ ਵੀ ਆ ਰਹੇ ਨੇ ਔਰ ਸੁਪਰੀਮ ਕੋਰਟ, ਹਾਈ ਕੋਰਟ ਦੇ ਜਸਟਿਸ ਵੀ ਆ ਰਹੇ ਨੇ, ਕੱਲ੍ਹ ਵੀ ਆ ਕੇ ਗਏ ਨੇ। ਬੜਾ ਕੁਝ ਵੱਡੇ ਵੱਡੇ ਲੋਕ।
ਭਗਤਾਂ ਨੂੰ ਕੀ ਅਪੀਲ ਕਰੋਗੇ ਜੇ ਤੁਹਾਨੂੰ ਦੇਖਿਆ?
ਅਪੀਲ ਤਾਂ ਮੇਰੀ ਬੇਨਤੀ ਹੈ ਜੀ, ਮਾਂ ਨੇ ਜੱਗ ਰਚਾਇਆ, ਹੁਣ ਮੌਜਾਂ ਹੀ ਮੌਜਾਂ। ਆਓ ਮਿਲ ਕੇ ਆਪਾਂ ਆਹੁਤੀ ਪਾਈਏ ਔਰ ਸਾਰਿਆਂ ਦਾ ਚੰਗੇ ਦੀ ਮਨੋਕਾਮਨਾ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਕਹਿੰਦੇ ਨਾ ਸਨਾਤਨ 'ਚ ਵੀ ਸਰਵੇ ਜਿਹੜੀ ਸਾਡੀ ਸਭ ਦਾ ਸੁੱਖ ਮੰਗਦੀ ਹੈ, ਸਾਡਾ ਸਰਬੱਤ ਦੇ ਭਲੇ ਦੀ ਅਰਦਾਸ ਸਾਡਾ ਸਨਾਤਨ ਕਰਦਾ, ਅਸੀਂ ਉਹਨੂੰ ਲੈ ਕੇ ਚੱਲੀਏ।
ਤਾਂ ਬਿਲਕੁਲ ਹਲੇ ਵੀ ਸਮਾਂ ਹੈਗਾ, ਦੋ ਸੌ ਤਰਤਾਲੀ ਘੰਟੇ ਦਾ ਜਿਹੜਾ ਅਖੰਡ ਮਹਾਯੱਗ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ। ਵੱਡੇ ਵੱਡੇ ਵੀਆਈਪੀ ਜਿਹੜੇ ਨੇ ਇਸ ਦੇ ਵਿੱਚ ਸ਼ਿਰਕਤ ਕਰਨਗੇ। ਦੋ ਸਟੇਟਾਂ ਦੇ ਸੀਐਮ ਜਿਹੜੇ ਨੇ ਉਹ ਆ ਰਹੇ ਨੇ, ਮਾਨਯੋਗ ਜਿਹੜੇ ਰਾਜਪਾਲ ਨੇ ਉਹ ਆ ਰਹੇ ਨੇ, ਕਈ ਜਿਹੜੇ ਜੱਜਸ ਨੇ ਉਹ ਸ਼ਿਰਕਤ ਕਰਨਗੇ। ਇਸ ਤੋਂ ਇਲਾਵਾ ਦੇਸ਼ ਵਿਦੇਸ਼ ਤੋਂ ਜਿਹੜੇ ਭਗਤ ਨੇ ਉਹ ਲਗਾਤਾਰ ਮਹਾਮਾਈ ਦੇ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਨ ਵਾਸਤੇ ਉਹ ਆ ਰਹੇ ਨੇ। ਤਾਂ ਤੁਸੀਂ ਵੀ ਮਾਂ ਬਗਲਾਮੁਖੀ ਧਾਮ ਜ਼ਰੂਰ ਆਓ ਅਤੇ ਇਸ ਅਖੰਡ ਮਹਾਯੱਗ ਦੇ ਵਿੱਚ ਆਪਣੀ ਹਾਜ਼ਰੀ ਲਵਾਓ ਤੇ ਹੋਰ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ।